ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu Badarpuria dairy farm ਸਵਾਗਤ ਹੈ ਜੀ ਤੁਹਾਡਾ। ਆਸ ਕਰਦੇ ਹਾਂ ਜੋ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਕਰਦੇ ਹਾਂ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲੇ। ਤੇ ਕਿਤੋਂ ਵੀ ਪਸ਼ੂ ਖਰੀਦਣਾ ਹੈ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ, ਕਿਉਂਕਿ ਪੈਸੇ ਲਾਉਣੇ ਆ। ਤੇ ਬਾਕੀ ਵਧੇਰੇ ਜਾਣਕਾਰੀ ਲੈ ਕੇ ਬਾਈ ਤੋਂ ਤੁਹਾਨੂੰ ਦਿੰਨੇ ਆ ਤੇ ਕਰਦੇ ਆ ਗੱਲਬਾਤ। ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਨਾ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ ਕਿਸੇ ਵੀਡੀਓ ਵੇਖ ਕੇ, ਅੱਗੇ ਤੱਕ ਦੱਬ ਕੇ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੇ ਵਧੇਰੇ ਜਾਣਕਾਰੀ ਲੈ ਕੇ ਆਓ ਦਈਏ ਬਾਈ ਸਾਬ ਸਿੰਘ ਤੋਂ। ਪਹੁੰਚੇ ਆ ਪਿੰਡ ਬਲੇਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਤੇ ਕਰਦੇ ਆ ਗੱਲਬਾਤ। ਆਜੋ ਪਾਪਾ ਜੀ, ਹੁਣ ਆਜੋ ਜੀ, ਤੁਸੀਂ ਆਜੋ। ਤੇ ਮੋਬਾਈਲ ਨੰਬਰ ਆਪਣਾ ਕਨੈਕਟ ਨੰਬਰ ਉੱਪਰ ਚੱਲਦਾ ਹੋਊਗਾ। ਪੁੱਛਦੇ ਆ ਬਾਊ ਤੋਂ। ਬਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਵਧੀਆ, ਚੜ੍ਹਦੀ ਕਲਾ। ਠੀਕ ਹੈ, ਵਪਾਰ ਦਾ ਕੰਮ ਹੈ।
ਹਾਂਜੀ।
ਤੇ ਕਿੰਨਵਾਂ ਸੂਆ, ਤੀਜਾ ਤੇ ਦੂਜਾ?
ਤੇ ਤੀਜਾ।
ਤੀਜਾ ਸੂਆ ਹੀ ਅੱਗੇ ਮੈਂ ਆਖੂਗਾ। ਤੇ ਸੂਈ ਨੂੰ ਹੋ ਗਏ ਨੇ ਪੰਜ ਚਾਰ ਦਿਨ।
ਚਾਰ ਕੁ ਦਿਨ ਹੀ ਹੋਏ।
ਠੀਕ ਹੈ, ਬੌਲਾ ਕਿੰਨਾ ਹੈ?
ਬੋਲਾ ਦਸਾਂ ਤੋਂ ਗਿਆਰਾਂ ਹੋ ਗਈ।
ਅੱਛਾ, ਚੋਣ ਚੰਗ ਚੰਗੀ?
ਬਹੁਤ ਵਧੀਆ।
ਮੈਂ ਨਾ ਪਸਮੀ ਪਈ ਆਵੇ, ਬੱਚਾ ਲੱਗ ਗਿਆ ਤੇ ਥਾਂ ਹਾਂ ਬੱਚਾ ਪੈ ਗਿਆ, ਉਹ ਹੀ ਥੱਲੇ ਲੱਗ ਗਏ ਸੀ ਤੇ ਉਹ ਪਸਮਾਈ ਇਸੇ ਕਰਕੇ।
ਬੱਚਾ ਉਹ ਥੱਲੇ ਪੈ ਗਿਆ ਨਾ ਲੱਗ।
ਤੇ ਆਪਾਂ ਭੈਣ ਭਰਾਵਾਂ ਨੂੰ ਖੋਲ ਕੇ ਤੋਰ ਕੇ ਵਿਖਾ ਦਈਏ। ਤੇ ਆਪਣਾ ਪਿੰਡ ਹੈਗਾ ਬਹਿੜਵਾਲ ਤੇ ਜ਼ਿਲ੍ਹਾ ਇਹਨੂੰ ਤਰਨਤਾਰਨ, ਤਹਿਸੀਲ ਪੱਟੀ।
ਖੋਲ ਤਾਂ ਦੇ ਹੁਣ।
ਆਪਾਂ ਬਾਈ ਸਾਬ ਸਿੰਘ ਦੇ ਫਾਰਮ ਤੇ ਪਹੁੰਚੇ ਆ ਤੇ ਚੰਗੀ ਸੋਹਣੀ ਆ, ਤੀਜਾ ਸੂਆ ਮੱਝ ਚੰਗੇ ਰਿਕਾਰਡ ਵਾਲੀ ਆ। ਦੁੱਧ ਜਿਹੜਾ ਦੋ ਕੁ ਕਿੱਲੋ ਬੜੇ ਆਰਾਮਦਾਰੀ ਨਾਲ ਹੋਰ ਕਰ ਸਕਦੀ ਆ, ਕਿਉਂਕਿ ਅਜੇ ਤਾਜ਼ੀ ਬਿਲਕੁਲ ਸੂਈ ਆ। ਲਓ ਜੀ, ਮੋੜ ਲਿਓ ਭਾਵੇਂ ਜੀ ਇਥੋਂ। ਲਓ ਜੀ, ਕਰ ਲਓ ਚੈੱਕ। ਸਿੰਗ ਸੁੰਗ ਬਹੁਤ ਸੋਹਣਾ ਲੱਗਾ, ਹਾਈਟ ਵੀ ਚੰਗੀ ਮੈਂ ਦੀ, ਪਿੱਠ ਪੁੜੇ ਦੇ ਵੀ ਸੋਹਣੀ ਮੈਂ। ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ।
ਤੇ ਇਹਦੀ ਭਾਈ ਕੀ ਕੀਮਤ ਕਰਦੇ ਆ ਆਪਾਂ?
ਦਸ ਭਾਊ ਮੁੜ ਕੇ ਨਾ ਵੱਧ ਘੱਟ ਕਰ।
ਕੀ ਕੀਮਤ ਕਰਦੇ ਆ ਇੱਕ ਲੱਖ ਰੁਪਈਆ। ਕਿੰਨੀ ਭਾਈ ਕੀਮਤ ਕਰਦੇ ਆ?
ਲੱਖ ਰੁਪਈਆ।
ਕਿੰਨੇ ਦੀ ਦੇ ਦਾਂਗੇ?
ਲੈ ਜਾ ਜਿਹੜਾ ਉਹ ਲੈ ਜਾ ਪਛਾਣਵੇਂ
ਨੱਬੇ ਦੀ ਕਰ ਦਈਏ, ਦਸ ਛੱਡ ਦਈਏ।
ਤਾਂ ਦਸ ਹੀ ਛੱਡ ਦੇ।
ਆਹ ਨੱਬੇ ਦੀ ਦੇ ਦਈਏ ਨਾ ਵੀ ਮੈਂ ਚੰਗੀ ਆ। ਚਲੋ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਆ, ਫਿਰ ਵੀ ਆਪਣੀ ਤਸੱਲੀ ਕਰਕੇ, ਚੋਣ ਚਾਣ ਚੰਗੀ ਆ ਤੇ ਲੈ ਜਾਓ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।